ਪਰਿੰਦੇ ਰਿਹਾ ਕੀਤੇ ਗਏ ਨੇ, ਬੰਦਿਸ਼ਾਂ ਤੋਂ ਆਜ਼ਾਦ ਹੋਏ ਨੇ, ਹੱਦਾਂ ਸਰਹੱਦਾਂ ਤੋਂ ਪਾਰ ਬਿਨਾਂ ਕਿਸੇ ਪਾਬੰਦੀ ਦੇ ਪਰਵਾਜ਼ ਫੜੀ ਹੈ। ਇਹ ਤਸਵੀਰਾਂ ਤਰਜਮਾਨੀ ਕਰ ਰਹੀਆਂ ਨੇ ਸੰਗਤ ਦੇ ਜਜ਼ਬਾਤਾਂ ਦੀ, ਉਸ ਤਾਂਘ ਦੀ ਜੋ Kartarpur Sahib ਦੀ ਇਸ ਧਰਤੀ ਤੇ ਸੀਸ ਝੁਕਾਉਣ ਲਈ ਹਰ ਸਿੱਖ ਦੇ ਮਨ 'ਚ ਹੁੰਦੀ ਹੈ। ਮੌਕਾ Kartarpur Sahib ਲਾਂਘੇ ਦੀ ਵਰ੍ਹੇਗੰਢ ਦਾ ਹੈ। ਲਹਿੰਦੇ ਪੰਜਾਬ 'ਚ Kartarpur Sahib ਵਿਖੇ ਸਮਾਗਮ ਕਰਵਾਇਆ ਗਿਆ। ਪਾਬੰਦੀਆਂ ਆਇਦ ਸਨ, ਇਸੇ ਲਈ ਇਹਤਿਆਤ ਵਰਤ ਕੇ ਹੀ ਸਹੀ ਸਿੱਖ ਭਾਈਚਾਰੇ ਨੇ ਖੁਸ਼ੀ ਮਨਾਈ।
ਕਰਤਾਰਪੁਰ ਲਾਂਘੇ ਨੂੰ ਖੁੱਲ੍ਹਿਆਂ ਇੱਕ ਸਾਲ ਜਿਹੜਾ ਉਹ ਮੁਕੰਮਲ ਹੋ ਗਿਆ ਤੇ ਇੱਕ ਸਾਲ ਮੁਕੰਮਲ ਹੋਣ ਦੀ ਖੁਸ਼ੀ ਵਿੱਚ ਅੱਜ ਇੱਥੇ ਜਿਹੜਾ ਇੱਕ ਸਮਾਗਮ ਰੱਖਿਆ ਗਿਆ, ਜਿਹਦੇ ਵਿੱਚ ਮੁਖ਼ਤਲਫ ਧਰਮਾਂ ਨਾਲ ਤਅੱਲੁਕ ਰੱਖਣ ਵਾਲੀ ਸ਼ਖਸੀਅਤ ਜਿਹੜੀ ਹੈ ਉਹਨਾਂ ਨੂੰ ਸ਼ਿਰਕਤ ਦੀ ਦਾਅਵਤ ਦਿੱਤੀ ਗਈ ਹੈ। ਮਾਰਚ ਵਿੱਚ ਜਿਹੜੀ ਹੈ ਕਰੋਨਾ ਵਾਇਰਸ ਕਾਰਨ, ਕਰੋਨਾ ਮਹਾਮਾਰੀ ਦਾ ਕਰਕੇ ਜਿਹੜਾ ਇਸ ਲਾਂਘੇ ਨੂੰ ਬੰਦ ਕਰਨਾ ਪੈ ਗਿਆ ਸੀ।
ਮੈਂ ਪੰਡਾਲ ਤੋਂ ਬਾਹਰ ਖੜੇ ਤਮਾਮ ਆਨਰੇਬਲ ਮਹਿਮਾਨਾਂ ਦੇ ਚਰਨਾਂ 'ਚ ਬੇਨਤੀ ਕਰਾਂਗਾ ਕਿ ਕਿਰਪਾ ਕਰਕੇ, ਮਿਹਰਬਾਨੀ ਕਰਕੇ ਪੰਡਾਲ 'ਚ ਆ ਜਾਣ ਤਾਂ ਕਿ ਅਸੀਂ ਅੱਜ ਦੀ ਇਸ ਪੁਰਵਕਾਰ ਤਕਰੀਬ ਨੂੰ ਸ਼ੁਰੂ ਕਰ ਸਕੀਏ।
ਪਾਕਿਸਤਾਨ ਨੇ 29 ਜੂਨ ਨੂੰ ਦੁਬਾਰਾ ਜਿਹੜਾ ਲਾਂਘਾ ਆਪਣੇ ਪਾਸਿਓਂ ਖੋਲ੍ਹ ਦਿੱਤਾ ਸੀ, ਕਿਉਂਕਿ ਪਾਕਿਸਤਾਨ ਵਿੱਚ ਕਰੋਨਾ ਦਾ ਜਿਹੜਾ ਸਿਲਸਿਲਾ ਹੈ ਉਹ ਕਾਫੀ ਹੱਦ ਤੱਕ ਕੰਟਰੋਲ ਹੋ ਗਿਆ ਸੀ, ਲੇਕਿਨ ਇੰਡੀਅਨ ਗਵਰਨਮੈਂਟ ਨੇ ਹਾਲੇ ਤੱਕ ਇਹ ਲਾਂਘਾ ਜਿਹੜਾ ਉਹ ਨਹੀਂ ਖੋਲ੍ਹਿਆ ਅਤੇ ਬਾਰਡਰ ਤੋਂ ਪਾਰ ਜਿਹੜੇ ਸਿੱਖ ਇੱਥੇ ਆਉਣਾ ਚਾਹੁੰਦੇ ਨੇ, ਉਹ ਉਹਨਾਂ ਦੀ ਖੁਆਇਸ਼ ਜਿਹੜੀ ਹੈ 6 ਮਹੀਨੇ ਤੋਂ ਉਹਨਾਂ ਦੇ ਦਿਲਾਂ ਵਿੱਚ ਹੀ ਹੈ ਕਿ ਉਹ ਇੱਥੇ ਜਿਹੜਾ ਨਹੀਂ ਆ ਸਕਦੇ ਵੀ। ਅੱਜ ਇਸ ਤਕਰੀਬ ਵਿੱਚ ਪੂਰੀ ਦੁਨੀਆ ਤੋਂ ਅਤੇ ਪਾਕਿਸਤਾਨ ਤੋਂ ਸੰਗਤਾਂ ਜਿਹੜੀਆਂ ਨੇ ਇੱਥੇ ਪਹੁੰਚੀਆਂ ਨੇ, ਉਹ ਬੜੇ ਚੰਗੇ ਤਰੀਕੇ ਦੇ ਨਾਲ ਇਹ ਦਿਨ ਜਿਹੜਾ ਉਹਨਾਂ ਨੂੰ ਉਮੀਦ ਹੈ ਕਿ ਸ਼ਾਇਦ ਆਉਣ ਵਾਲੇ ਦਿਨਾਂ ਦੇ ਵਿੱਚ, ਜਿਸ ਤਰ੍ਹਾਂ ਬਾਬਾ ਗੁਰੂ ਨਾਨਕ ਦਾ ਜਨਮ ਦਿਨ ਆ ਰਿਹਾ ਹੈ, ਉਸ ਮੌਕੇ ਤੇ ਤਵੱਕੋ ਕੀਤੀ ਜਾ ਰਹੀ ਹੈ ਕਿ ਇਸ ਲਾਂਘੇ ਦੇ ਜ਼ਰੀਏ ਵੀ ਇੰਡੀਆ ਤੋਂ ਜਿਹੜੇ ਯਾਤਰੀ ਨੇ ਉਹ ਇੱਥੇ ਮੱਥਾ ਟੇਕਣ ਵਾਸਤੇ ਆਉਣਗੇ।
ਲਾਹੌਰ ਤੋਂ 130 ਕਿਲੋਮੀਟਰ ਦੂਰ ਜ਼ਿਲ੍ਹਾ ਨਾਰੋਵਾਲ, ਇਸੇ ਜ਼ਿਲ੍ਹੇ 'ਚ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਕਰਤਾਰਪੁਰ ਦੀ ਮੁਕੱਦਸ ਧਰਤੀ ਹੈ, ਜਿੱਥੇ ਜਾਣ ਲਈ ਹਰ ਸਿੱਖ ਦਾ ਮਨ ਲੋਚਦਾ ਹੈ। ਪਰ ਕਰੋਨਾ ਕਰਕੇ ਬੰਦ ਹੋਇਆ ਲਾਂਘਾ ਅਜੇ ਤੱਕ ਖੁੱਲ੍ਹਿਆ ਨਹੀਂ ਹੈ। ਸੰਗਤ 'ਚ ਰੋਸ ਹੈ। ਪਾਕਿਸਤਾਨ ਨੇ ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਮੌਕੇ 29 ਜੂਨ ਨੂੰ ਗਲਿਆਰਾ ਮੁੜ ਖੋਲ੍ਹਣ ਦੀ ਪੇਸ਼ਕਸ਼ ਕੀਤੀ ਸੀ, ਪਰ ਇਸ ਪੇਸ਼ਕਸ਼ ਦੇ ਕੁਝ ਘੰਟਿਆਂ ਬਾਅਦ ਹੀ ਭਾਰਤ ਸਰਕਾਰ ਨੇ ਇਸ ਨੂੰ ਰੱਦ ਵੀ ਕਰ ਦਿੱਤਾ। ਹੁਣ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਸੰਗਤ ਪਿਛਲੇ ਸਾਲ ਦੀ ਤਰ੍ਹਾਂ ਇਸ ਵਾਰ ਵੀ Kartarpur Sahib ਦੀ ਧਰਤੀ ਤੇ ਹੀ ਮਨਾਉਣਾ ਚਾਹੁੰਦੀ ਹੈ। ਆਸ ਬਰਕਰਾਰ ਹੈ।